ਇਹਦੇ ਮਾਇਨੇ ਕੀ ਨੇ ਬੁੱਕ ਦੇ? ਬੁੱਕ 'ਚ ਸਾਨੂੰ ਕੀ ਕੁਝ ਦੇਖਣ ਨੂੰ ਮਿਲੇਗਾ, ਕੀ ਕੁਝ ਪੜ੍ਹਨ ਨੂੰ ਮਿਲੇਗਾ?
ਬਿਊਰੋਕਰੇਟ ਰੀਕਾਲ ਇਸ ਤਰ੍ਹਾਂ ਹੈਗਾ, ਜਿੰਨੀਆਂ ਵੀ ਸਰਵਿਸਿਜ਼ ਨੇ ਉਹ ਥਰੂ ਬਿਊਰੋਕ੍ਰੇਸੀ ਹੁੰਦੀਆਂ ਨੇ। ਚਾਹੇ ਤੁਸੀਂ ਟਰਾਂਸਪੋਰਟ ਹੈ, ਸੀਵਰੇਜ ਸਿਸਟਮ ਹੈ, ਵਾਰ ਹੈ, ਫਲੱਡ ਹੈ, ਕੁਛ ਹੈ, ਇਹ ਬਿਊਰੋਕਰੇਟ ਹੈਗਾ। ਜਦ ਇੱਕ ਬਿਊਰੋਕਰੇਟ ਸਾਰਾ ਕੁਝ ਆਪਣਾ ਐਕਸਪੀਰੀਅੰਸ ਨੂੰ ਵਰਤਦਾ ਹੈਗਾ, ਉਹਨੂੰ ਸਟੱਡੀ ਕਰਦਾ, ਰਿਸਰਚ ਵਰਕ ਕਰਦਾ, ਉਹ ਲਿਖਦਾ, ਉਹ ਬਣ ਜਾਂਦਾ ਬਿਊਰੋਕਰੇਟ ਰੀਕਾਲ ਵੀ ਉਹ ਕਰਦਾ ਵੀ ਸੁਸਾਇਟੀ ਦੇ ਵਿੱਚ ਐਕਟੀਵਿਟੀਜ਼ ਕੀ ਠੀਕ ਚੱਲ ਰਹੀਆਂ, ਕੀ ਗਲਤ ਚੱਲ ਰਹੀਆਂ ਨੇ।
ਇਸ ਤੋਂ ਇਲਾਵਾ ਬੜੇ ਸਾਰੇ ਯੂਥ IAS ਬਣਨਾ ਚਾਹੁੰਦਾ ਹੈ, IPS ਬਣਨਾ ਚਾਹੁੰਦਾ ਹੈ, ਉਹਨਾਂ ਲਈ ਕਿੰਨੀ ਕੁ ਫਾਇਦੇਮੰਦ ਹੋਏਗੀ, ਕਿਉਂਕਿ ਤੁਸੀਂ ਨਿਚੋੜ ਜਿਹੜਾ ਹੈਗਾ ਸਾਰਾ ਦੇ ਰਹੇ ਹੋ ਆਪਣੇ ਐਕਸਪੀਰੀਅੰਸ ਦਾ?
ਇਹਦੇ ਵਿੱਚ ਇਸ ਤਰ੍ਹਾਂ ਵੇ ਆਫ ਲਾਈਫ ਇਹਦੇ ਵਿੱਚ ਦੱਸਿਆ ਹੋਇਆ ਵੀ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਹੈਜ਼ਰਡਸ ਨੇ। ਹੁਣ ਜਿਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਹੀ ਮੈਂ ਦੱਸਦਾ ਵੀ ਮੈਂ ਪਹਿਲਾਂ ਪੰਜਾਬ ਗਵਰਨਮੈਂਟ ਨੂੰ 2018 ਚ ਕਿੰਨੇ ਚ ਲਿਖਿਆ ਸੀ ਵੀ ਚਿੱਟਾ ਹੈ, ਚਿੱਟਾ ਬਚਾਓ, ਬੰਦ ਕਰੋ। ਤੇ ਇਸੇ ਕਰਕੇ ਚਿੱਟੇ ਦੇ ਉੱਤੇ ਵੀ ਆਰਟੀਕਲ ਲਿਖਿਆ ਹੋਇਆ। ਚਿੱਟੇ ਦੇ ਉੱਤੇ ਆਰਟੀਕਲ ਇੰਟਰਨੈਸ਼ਨਲ ਉਹਦੇ ਵਿੱਚ ਦੱਸਿਆ ਇਹਦੇ ਕੀ ਪ੍ਰਭਾਵ ਨੇ। ਈਵਨ ਡਾਕਟਰ ਰਜਤ ਸ਼ਰਮਾ, ਜਿਹੜਾ ਲੀਡਿੰਗ ਕਾਰਡੀਓਲੋਜਿਸਟ ਹੈ ਫੋਰਟਿਸ ਹਸਪੀਟਲ ਦਾ, ਉਹਦੇ ਵਿਊ ਲਿੱਤੇ ਹੋਏ ਨੇ ਵੀ ਇਹ ਸੁਸਾਇਟੀ ਵਾਸਤੇ ਬਹੁਤ ਹੀ ਡੇਂਜਰਸ ਹੈ, ਇਸ ਨੂੰ ਰੋਕਿਆ ਜਾਵੇ। ਇਹ ਜਿਹੜੀਆਂ ਡਰੱਗ ਇਸਤੇਮਾਲ ਕਰਦੇ ਨੇ ਚਿੱਟੇ ਵਾਲੇ, ਉਹ ਬੰਦੇ ਦੇ ਲਾਈਫ ਲੌਂਗ ਵਾਸਤੇ, ਹਾਰਟ ਵਾਸਤੇ, ਦੂਜੇ ਬਾਡੀ ਫੰਕਸ਼ਨਸ ਵਾਸਤੇ ਡੇਂਜਰਸ ਨੇ। ਤੇ ਦੂਜਾ, ਜਦ ਚਿੱਟੇ ਦੇ ਵਾਸਤੇ ਤੁਸੀਂ ਭੱਜਦੇ ਹੋ, ਉਹਦਾ ਇਹ ਹੈ ਵੀ ਤੁਸੀਂ ਕੋਈ ਨਾ ਕੋਈ ਕੰਮ ਨਹੀਂ ਕਰਦੇ। ਉਹਦੇ ਵਿੱਚ ਕੀ ਹੈ, ਉਹ ਕ੍ਰਾਈਮ ਵੱਲ ਭੱਜਦਾ ਬੱਚਾ, ਜਾਂ ਮਾਂ ਪਿਓ ਨੂੰ ਕੁੱਟਦਾ, ਮਾਂ ਪਿਓ ਨੂੰ ਮਾਰਦਾ। ਤੁਹਾਡੀ ਚੈਨਲ ਦੇ ਉੱਤੇ ਮੈਂ ਕਈ ਦਫਾ ਦੇਖਿਆ, ਇੱਕ ਮਾਂ ਪਿਓ ਨੂੰ ਉਸਨੇ ਬੱਚੇ ਨੇ ਆਪਣਾ ਮਰਡਰ ਕਰ ਦਿੱਤਾ। ਸੋ ਛੋਟੇ ਛੋਟੇ ਪੈਟੀ ਕਾਜ਼ ਵਾਸਤੇ ਉਹ ਬਨਿਸਬਤ ਕਿ ਉਹ ਆਪਣਾ ਕੋਈ ਫਰੂਟਫੁਲ ਬਿਜ਼ਨਸ ਕਰੇ, ਕੰਮ ਕਰੇ, ਉਹ ਕਰੇ, ਉਹ ਨਹੀਂ ਕਰ ਰਿਹਾ। ਉਸ ਨੂੰ ਇੱਕ ਇਹਦਾ ਲਾਲਚ ਪੈ ਗਿਆ ਇਹਦਾ, ਇਹ ਆਪਣਾ ਚਿੱਟੇ ਦਾ, ਵੀ ਉਹਦੇ ਵਿੱਚ ਉਸ ਨੂੰ ਫਿਰ ਕੁਝ ਸਮਝ ਨਹੀਂ ਰਹਿੰਦੀ ਵੀ ਮੈਂ ਕੀ ਕਰਨਾ, ਨਹੀਂ ਕਰਨਾ।
ਯਾਨੀ ਸਮਾਜ 'ਚ ਕੀ ਕੁਝ ਟੈਬੂਜ਼ ਨੇ, ਉਹਨਾਂ ਬਾਰੇ ਵੀ ਜਾਣਕਾਰੀ ਸਾਨੂੰ ਮਿਲੇਗੀ ਬੁੱਕ 'ਚ?
ਸਮਾਜ ਦੇ ਵਿੱਚ ਇਹ ਤਾਂ ਟੈਬੂਜ਼ ਇਹ ਹੈ ਦੇ lust for money, lust for going abroad, greener pastures। ਹੁਣ ਗ੍ਰੀਨਰ ਪੈਸਚਰਸ ਤੁਸੀਂ ਦੇਖਿਆ ਵੀ ਜਿੰਨੇ ਵੀ ਫੋਰਨ ਕੰਟਰੀ ਦੇ ਵਿੱਚ, USA, Canada ਇੱਧਰ ਜਾਂਦੇ ਨੇ, ਉਹ ਇੱਥੋਂ ਜ਼ਮੀਨਾਂ ਵੇਚ ਕੇ ਜਾਂਦੇ ਨੇ। ਇੱਕ ਜ਼ਮੀਨ ਵੇਚ ਕੇ 40-50 ਲੱਖ ਲੈ ਕੇ ਗਿਆ, ਜਾਂ ਜਿਹਦੇ ਕੋਲੇ ਜ਼ਮੀਨ ਨਹੀਂ ਹੈ ਉਸ ਬੰਦੇ ਨੇ ਕਿਰਾਇਆ ਆਪਣਾ ਕਿਸੇ ਤੋਂ ਲੋਨ ਲੈ ਲਿਆ। ਹੁਣ ਉਹ ਜ਼ਮੀਨ ਤਾਂ ਚਲੀ ਗਈ ਤੁਹਾਡੇ ਹੱਥੋਂ, ਮੁੰਡਾ ਉੱਥੇ ਸਿਰਫ EMPLOYMENT ਨਹੀਂ ਮਿਲੀ, ਜਾਂ ਉਹ ਜਿਹਦੇ ਪਿਓ ਨੇ ਤੁਹਾਨੂੰ ਕਰਜ਼ਾ ਲੈ ਕੇ ਭੇਜ ਦਿੱਤਾ, ਉਹਦਾ ਇੱਧਰੋਂ ਕਰਜ਼ਾ ਨਹੀਂ ਉਤਰਿਆ, ਉਧਰੋਂ ਉਹ ਨਹੀਂ ਆ ਰਿਹਾ, ਉਧਰੋਂ ਉਹ ਉਸ ਨੂੰ ਫਿਰ ਜਿਹੜਾ ਇਹ ਗੈਂਗਸਟਰ ਨੇ, ਇਹ ਜਿਹੜੇ ਡਰੱਗ ਵਾਲੇ ਨੇ, ਡੀਲਰ ਨੇ, ਜਾਂ ਹੋਰ ਕੋਈ crime, petty crime, major crime ਕਰਦਾ, ਉਸ ਨੂੰ ਅੰਗੇਜ ਕਰ ਲੈਂਦੇ ਨੇ। ਉਹ ਆਪਣਾ ਘਾਟਾ ਵਾਧਾ ਪੂਰਾ ਕਰਨ ਵਾਸਤੇ, ਢਿੱਡ ਭਰਨ ਵਾਸਤੇ ਉਹਨਾਂ ਦੇ ਹੱਥ ਚੜ੍ਹ ਜਾਂਦਾ ਹੈ, ਜਿਹਦੇ ਨਾਲ ਕ੍ਰਾਈਮ ਮਲਟੀਪਲਾਈ ਹੁੰਦਾ। Once you get into crime, ਤੁਸੀਂ ਕ੍ਰਾਈਮ ਤੋਂ ਵਾਪਸ ਨਹੀਂ ਆ ਸਕਦੇ।
ਅੱਛਾ, ਕਿੰਨਾ ਕੁ ਸਮਾਂ ਲੱਗਿਆ ਤੁਹਾਨੂੰ ਬੁੱਕ ਲਿਖਣ 'ਚ?
ਇਹ ਬੁੱਕ ਨੂੰ ਜੇ ਪੁੱਛਿਆ ਜਾਵੇ, ਜੇ ਤੁਸੀਂ ਦੇਖੋ, Gauging bureaucracy with magnifying glass. ਮੇਰੇ ਖਿਆਲ ਮੈਂ 2016 ਦੇ ਵਿੱਚ ਪ੍ਰਪੋਜ਼ਲ ਦਿੱਤੀ ਸੀ ਪ੍ਰਾਈਮ ਮਿਨਿਸਟਰ ਨੂੰ। ਮੈਂ ਤਾਂ ਉਦੋਂ ਦਾ ਪਹਿਲਾ ਰਿਸਰਚ ਵਰਕ ਕਰਦਾ ਇਹਦੇ ਉੱਤੇ। ਵਰਚੁਅਲੀ ਜੇ ਇਹਦੇ ਉੱਤੇ ਟੋਟਲ ਰਿਸਰਚ ਵਰਕ ਹੈਗਾ ਇਹਦੇ ਉੱਤੇ, ਉਹ ਬੜਾ ਲਾ ਕੋਟ ਕੀਤਾ ਹੋਇਆ, ਡਿਫਰੈਂਟ ਲਾਜ਼ ਵੀ IAS ਕਿੱਦਾਂ ਸਿਲੈਕਟ ਹੁੰਦਾ, ਸਟੇਟਾਂ ਦੇ ਵਿੱਚ ਕਿੱਦਾਂ ਐਲੋਕੇਟ ਹੁੰਦਾ, ਉਹਨਾਂ ਨੂੰ ਆਪਣਾ ਟਰਾਂਸਫਰ ਕਿੱਦਾਂ ਹੁੰਦਾ, ਪੋਸਟਿੰਗ ਕਿੱਦਾਂ ਹੁੰਦਾ, ਡਿਸਪਲਿਨਰੀ ਕੇਸਿਸ ਕਿੱਦਾਂ ਟੈਕਲ ਕੀਤੇ ਨੇ ਉਹਨਾਂ ਨੂੰ, ਇਹਦੇ ਵਿੱਚ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਅੱਜ ਕੱਲ੍ਹ ਕਈ ਰੁਕਾਵਟਾਂ ਪੈ ਜਾਂਦੇ ਨੇ। ਪਿੱਛੇ ਜੇ ਪੰਜਾਬ 'ਚ ਵੀ ਪ੍ਰੋਸੀਕਿਊਸ਼ਨ ਸੈਂਕਸ਼ਨ ਹੋਈ ਸੀ, ਰੁਕਾਵਟਾਂ ਪਈਆਂ ਵੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਦੀ ਕੀ ਰੁਕਾਵਟਾਂ ਇਹ ਹੈਗੀਆਂ। ਉਹਦੇ ਵਿੱਚ ਕੀ ਹੈ, ਫਿਰ ਗਵਰਨਮੈਂਟ ਵਰਸਸ ਬਿਊਰੋਕ੍ਰੇਸੀ ਦਾ ਝਗੜਾ ਪੈ ਜਾਂਦਾ। So that is a big problem.